ਸਾਨੂੰ 3 ਦਿਨ ਹੋ ਗਏ ਅੱਜ ਆਉਂਦਿਆਂ ਨੂੰ।
ਓਕੇ, ਰੈਗੂਲਰ ਆ ਰਹੇ ਹੋ?
ਰੈਗੂਲਰ ਹੀ ਆ ਰਹੇ ਹਾਂ। ਮੀਂਹ 'ਚ ਤਾਂ ਬਾਹਲਾ ਨਜ਼ਾਰਾ ਜੀ।
ਓਕੇ।
ਮੀਂਹ ਪੈਂਦਾ ਚਾਹੇ ਨਹੀਂ ਪੈਂਦਾ, ਇਕੱਠ ਉਨਾ ਹੀ ਬਰਕਰਾਰ ਆ।
ਪੂਰਾ ਆਉਂਦਾ ਵੀਰੇ, ਨਿਆਰੇ ਲੈਨੇ ਆ ਕੰਮ।
ਆਨੰਦ ਪੂਰਾ ਜੀ। ਇਹ ਜ਼ਿੰਦਗੀ ਇੱਕ ਵਾਰੀ ਮਿਲਦੀ ਆ, ਆਨੰਦ ਲੈਣਾ ਚਾਹੀਦਾ।
ਹਾਂ, ਇੱਕ ਵਾਰੀ, ਇੱਕ ਵਾਰੀ ਨਿਆਰੇ ਲੈਨੇ ਆ। ਜ਼ਿੰਦਗੀ ਦਾ ਕੀ ਹੈ, ਕਿ ਪਤਾ ਕਦੋਂ ਮਰ ਜਾਈਏ। ਰੱਬ ਨੇ ਕਹਿਰ ਕਰਿਆ ਐਡਾ।
ਤੇ ਲੱਗਦਾ ਤੁਹਾਨੂੰ ਵੀ ਮੀਂਹ ਨੇ ਥੋੜਾ ਜਿਹਾ ਇਹਦਾ ਘਟਾਇਆ ਵਾ ਵੀ ਆਨੰਦ ਮੇਲੇ ਦਾ?
ਆਨੰਦ ਮੀਂਹ 'ਚ ਵੀ ਸਵਾਦ ਸੀ, ਧੁੱਪ ਵੀ ਸਵਾਦ ਹੀ ਬਹੁਤ ਆ ਯਾਰ।
ਨਹੀਂ, ਮੀਂਹ 'ਚ ਇਹ ਸੀ ਨਾ ਵੀ ਮੇਲੇ ਝੂਟੇ ਚੱਲਦੇ ਨਹੀਂ ਪਏ ਸੀ।
ਸਾਨੂੰ ਮੇਲੇ ਦਾ ਪੂਰਾ ਆਨੰਦ ਆ ਰਿਹਾ।
ਇਹਦਾ ਪਾਥੀ ਨਹੀਂ ਜੀ, ਇਹਦਾ ਅਸਲੀ ਨਾਮ ਹੈਗਾ ਖਜਲਾ। ਇਹ ਆਪਣੇ ਛਪਾਰ ਰੀਤੀ ਦੇ ਹਿਸਾਬ ਨਾਲ ਜਿਸ ਟਾਈਮ ਅੱਗੇ ਕੱਚਾ ਹੁੰਦਾ ਸੀਗਾ ਇਹ, ਉਹ ਤੋਂ ਪਹਿਲਾਂ ਤੋਂ ਹੀ ਚੱਲਦਾ ਆਉਂਦਾ ਜੀ ਇਹ। ਮੈਨੂੰ 16-17 ਸਾਲ ਹੋ ਗਏ ਇਹਨੂੰ ਵੇਚਦੇ ਨੂੰ।
ਹੈਲੋ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਸੋਖੀ, SMZ News channel ਦੇਖ ਰਹੇ ਹੋ ਤੁਸੀਂ। ਕਿਤੇ ਨਾ ਕਿਤੇ ਸਾਡਾ ਮਕਸਦ ਇਹ ਹੁੰਦਾ ਕਿ ਤੁਹਾਨੂੰ ਸੱਭਿਆਚਾਰ ਨਾਲ ਜੋੜ ਕੇ ਰੱਖੀਏ। ਤੇ ਅੱਜ ਅਸੀਂ ਆਏ ਹਾਂ ਲੁਧਿਆਣਾ ਦੇ ਪਿੰਡ ਛਪਾਰ ਦੇ ਵਿੱਚ, ਜੋ ਕਿ ਮਲੇਰਕੋਟਲੇ ਤੋਂ ਲੁਧਿਆਣੇ ਦੇ ਵਿਚਕਾਰ ਪੈਂਦਾ ਹੈ। ਤੇ ਇੱਥੇ 100 ਸਾਲ ਹੋ ਗਏ ਮੇਲਾ ਲੱਗਦੇ ਨੂੰ, ਛਪਾਰ ਦਾ ਮੇਲਾ। ਲਗਾ ਲਓ ਵੀ ਆਪਣੇ ਜਿਹੜੇ ਬੁਢਾਪੇ ਦੇ ਵਿੱਚ ਆਪਣੇ ਬਜ਼ੁਰਗ ਨੇ ਜਾਂ ਆਪਣੇ ਤੋਂ 30-40 ਸਾਲ ਪਹਿਲਾਂ ਦੇ ਬੰਦੇ ਨੇ, ਉਹਨਾਂ ਨੂੰ ਸਭ ਨੂੰ ਪਤਾ ਵੀ ਇਹ ਮੇਲਾ ਕਿਉਂ ਮਨਾਇਆ ਜਾਂਦਾ, ਵੀ ਇਤਿਹਾਸ ਕੀ ਆ। ਤੇ ਅੱਜ ਅਸੀਂ ਦੇਖਣ ਆਏ ਆ, ਆਪਣੇ ਦਰਸ਼ਕਾਂ ਨੂੰ ਦਿਖਾਉਣ ਲਈ ਆਏ ਆ ਵੀ ਦੇਖੋ, ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰ ਦਿੰਦਾ ਵੀ ਇੱਕ ਵਾਰੀ ਮੇਲੇ ਦਾ ਦ੍ਰਿਸ਼ ਦਿਖਾਇਆ ਜਾਵੇ ਤੁਹਾਨੂੰ। ਦੇਖੋ, ਇੱਥੇ ਹਰੇਕ ਤਰ੍ਹਾਂ ਦਾ ਸੱਭਿਆਚਾਰ ਮਿਲੂਗਾ ਤੁਹਾਨੂੰ, ਮੀਨਿੰਗ ਕੋਈ ਵੈਸਟਰਨ ਕੁਛ ਨਹੀਂ ਮਿਲੂਗਾ। ਇੱਥੇ ਸਾਡੀਆਂ ਨਿਹੰਗ ਫੌਜਾਂ ਦੇਖਣ ਨੂੰ ਮਿਲਣਗੀਆਂ। ਇੱਥੇ ਜਿਹੜੇ ਲੋਕ ਗੀਤ ਚੱਲਦੇ ਨਜ਼ਰ ਆਉਣਗੇ ਤੁਹਾਨੂੰ। ਲਗਾ ਲਓ ਵੀ 8 ਤੋਂ 10 ਪਿੰਡ, 15 ਪਿੰਡ ਘੱਟੋ ਘੱਟ ਦੇਖਣ ਆਉਂਦੇ ਨੇ। ਥੋੜਾ ਜਿਹਾ ਮੀਂਹ ਦੇ ਕਰਕੇ ਵੀ ਆਪਾਂ ਕਹਿ ਦਈਏ ਵੀ ਮੇਲੇ ਦਾ ਰੰਗ ਫਿੱਕਾ ਨਜ਼ਰ ਆਇਆ ਸਾਨੂੰ ਪਿਛਲੇ 3-4 ਦਿਨਾਂ ਤੋਂ। ਪਰ ਜੇ ਹੁਣ ਗੱਲ ਕਰੀਏ ਤਾਂ ਦੇਖੋ, ਸਿਖਰ ਦੁਪਹਿਰਾ 2:30 ਵਜੇ ਹੋਏ ਨੇ ਤੇ ਲੋਕਾਂ ਦਾ ਇਕੱਠ ਇੰਨਾ ਕਾ ਕਿ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨਾਲ ਗੱਲਬਾਤ ਕੀਤੀ ਜਾਵੇ ਤੇ ਇੱਥੋਂ ਦਾ ਸਫਾਈ ਪ੍ਰਬੰਧ ਦਿਖਾਇਆ ਜਾਵੇ ਤੁਹਾਨੂੰ ਕਿੱਦਾਂ ਦਾ ਹੈ। ਬਾਈ ਹੁਣੀ, ਮੈਂ ਛਪਾਰ ਦੇ ਮੇਲੇ ਤੇ ਆਏ ਤਾਂ ਬਾਈ ਹੁਣੀ ਮੈਨੂੰ ਟੱਕਰੇ, ਕਹਿੰਦੇ ਬਾਈ ਤੁਹਾਡੀ ਗੱਡੀ ਦਾ ਪਿੱਛਾ ਕੀਤਾ, ਫੇਰ ਅਸੀਂ ਆ ਗਏ। ਹੁਣ ਬਾਈ ਹੁਣਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ। ਕਿੱਥੋਂ ਹੋ ਵੀਰੇ?
ਵੀਰੇ ਅਸੀਂ ਹੈਗੇ ਆ ਖਾਨਪੁਰ ਤੋਂ, ਮਲੇਰਕੋਟਲੇ ਕੋਲ ਪਿੰਡ ਆ।
ਓਕੇ, ਤੇ ਲੱਗਦਾ ਤੁਹਾਨੂੰ ਵੀ ਮੀਂਹ ਨੇ ਥੋੜਾ ਜਿਹਾ ਇਹਦਾ ਘਟਾਇਆ ਵਾ ਵੀ ਆਨੰਦ ਮੇਲੇ ਦਾ?
ਆਨੰਦ ਮੀਂਹ 'ਚ ਵੀ ਸਵਾਦ ਸੀ, ਧੁੱਪ ਵੀ ਸਵਾਦ ਹੀ ਬਹੁਤ ਆ ਯਾਰ।
ਨਹੀਂ, ਮੀਂਹ 'ਚ ਇਹ ਸੀ ਨਾ ਵੀ ਮੇਲੇ ਝੂਟੇ ਚੱਲਦੇ ਨਹੀਂ ਪਏ ਸੀ।
ਓਏ ਸ਼ਾਮ ਨੂੰ ਚੱਲੇ, ਨੁਕਸਾਨ ਨੂੰ ਕੀਤਾ ਵਾ ਬਹੁਤ ਘਰਾਂ ਦਾ, ਪਰ ਮੇਲੇ ਦਾ ਪੂਰਾ ਆਨੰਦ ਆ ਰਿਹਾ, ਕਿਹੜੀ ਗੱਲ ਆ।
ਲਾ ਲਓ ਵੀ ਪੰਜਾਬ ਵਿੱਚ ਹੜ੍ਹ ਹੁੜ ਆਵੇ, ਉਹਦਾ ਲੱਗਦਾ ਅਸਰ ਵੀ ਮੇਲੇ ਤੇ ਅਸਰ ਪਊਗਾ?
ਪਤਾ ਨਹੀਂ ਮਤਲਬ ਕਿਹੜੇ ਗਰੀਬ ਘਰਾਂ ਦੇ ਘਰ ਰੁਲ ਗਏ, ਉਹ ਔਖਾ ਆ।
ਉਹ ਗਲਤ ਹੋਇਆ ਹਨਾ, ਵੀ ਸਰਕਾਰ ਨੂੰ ਸੋਚਣਾ ਚਾਹੀਦਾ ਕੁਛ ਨਾ ਕੁਛ।
ਹਾਂ ਜੀ, ਹਾਂ ਜੀ, ਸਰਕਾਰ ਨੂੰ ਸੋਚਣਾ ਚਾਹੀਦਾ, ਗਰੀਬਾਂ ਦੀ ਮਦਦ ਕਰਨੀ ਚਾਹੀਦੀ ਆ।
ਚਲੋ, ਤੁਸੀਂ ਕਿੱਥੋਂ ਆਏ ਹੋ ਬਾਈ ਜੀ?
ਅਸੀਂ ਬੜੂੰਦੀ ਤੋਂ ਜੀ।
ਬੜੂੰਦੀ ਤੋਂ। ਤੇ ਕਿਵੇਂ ਦੇਖਦੇ ਹੋ, ਕਿੰਨੇ ਸਾਲ ਹੋ ਗਏ ਮੇਲਾ ਲੱਗਦੇ ਨੂੰ?
ਅਸੀਂ ਹਰ ਸਾਲ ਮੇਲਾ ਦੇਖਦੇ ਹਾਂ ਜੀ, ਹਰ ਸਾਲ।
ਹਰ ਸਾਲ ਦੇਖਦੇ ਵੀ ਇਹ ਗਰਮੀ ਪਰਵਾਹ ਨਹੀਂ ਆਪਾਂ ਨੂੰ।
ਹਾਂਜੀ। ਨਹੀਂ ਨਹੀਂ, ਆਨੰਦ ਹੀ ਬੜਾ ਆਉਂਦਾ ਜੀ ਗਰਮੀ 'ਚ ਮੇਲਾ ਦੇਖਣ ਦਾ ਸਵਾਦ ਹੀ ਵਧੀਆ।
ਉਹ ਮੈਂ ਦੇਖ ਰਹੀ ਹਾਂ ਨਾਲ ਬਾਈ ਨੇ ਐਨਕਾਂ ਲਾਈਆਂ ਹੋਈਆਂ, ਆਨੰਦ ਤਾਂ ਇਹ ਲੈ ਰਿਹਾ।
ਆਨੰਦ ਪੂਰਾ ਆਉਂਦਾ ਵੀਰੇ, ਨਿਆਰੇ ਲੈਨੇ ਆ ਕੰਮ।
ਆਨੰਦ ਪੂਰਾ ਜੀ। ਵੈਸੇ ਜ਼ਿੰਦਗੀ ਇੱਕ ਵਾਰੀ ਮਿਲਦੀ ਆ, ਆਨੰਦ ਲੈਣਾ ਚਾਹੀਦਾ।
ਇੱਕ ਵਾਰੀ ਇੱਕ ਵਾਰੀ ਨਿਆਰੇ ਲੈਨੇ ਆ, ਜ਼ਿੰਦਗੀ ਦਾ ਕੀ ਹੈ, ਕਿ ਪਤਾ ਕਦੋਂ ਮਰ ਜਾਈਏ।
ਇਹ ਤਾਂ ਹੈ, ਪਰ ਮਰਨਾ ਤਾਂ ਚਲੋ ਕਿਉਂ, ਜੋ ਰੱਬ ਨੇ ਲਿਖ ਕੇ ਭੇਜਤੀ ਉਹ ਤਾਂ ਪੱਕੀ ਆ ਆਪਣੀ।
ਆ ਰੱਬ ਨੇ ਕਹਿਰ ਕਰਿਆ ਐਡਾ। ਬਸ ਆਨੰਦ ਲਓ, ਆਪਾਂ ਤਾਂ ਕਹਿੰਦੇ ਦੁਨੀਆ ਨੂੰ ਖੁਸ਼ਮੰਦੇ ਰਹੋ।
ਮੇਰੇ ਨਾਲ ਨੌਜਵਾਨ ਨੇ ਜਿਹੜੇ ਕਹਿੰਦੇ ਵੀ ਆਨੰਦ ਲੈਣਾ ਚਾਹੀਦਾ, ਟੈਨਸ਼ਨ ਤਾਂ ਕਹਿੰਦਾ ਰੱਬ ਆਪ ਹੀ ਲਈ ਜਾਂਦਾ। ਹਾਂਜੀ ਬਾਈ, ਕੀ ਕਹਿਣਾ ਚਾਹੋਗੇ ਵੀ ਆ ਮੇਲਾ ਲੱਗਿਆ ਜਿਹੜਾ ਵੀ ਮੀਂਹ ਪੈਂਦੇ ਸੀ, ਮੀਂਹ ਪੈਂਦੇ ਤੇ ਲੱਗਦਾ ਵੀ ਕੋਈ ਅਸਰ ਪਿਆ?
ਜਮਾ ਹੀ ਨਹੀਂ ਪਿਆ ਜੀ, ਸਾਨੂੰ 3 ਦਿਨ ਹੋ ਗਿਆ ਅੱਜ ਆਉਂਦਿਆਂ ਨੂੰ।
ਓਕੇ, ਰੈਗੂਲਰ ਆ ਰਹੇ ਹੋ?
ਰੈਗੂਲਰ ਹੀ ਆ ਰਹੇ ਆ। ਮੀਂਹ 'ਚ ਤਾਂ ਬਾਹਲਾ ਨਜ਼ਾਰਾ ਜੀ।
ਓਕੇ।
ਮੀਂਹ ਪੈਂਦਾ ਚਾਹੇ ਨਹੀਂ ਪੈਂਦਾ, ਇਕੱਠ ਓਨਾ ਹੀ ਬਰਕਰਾਰ ਆ।
ਨਹੀਂ, ਜਿਵੇਂ ਹੁਣ ਮੇਲੇ 'ਚ ਝੂਟੇ ਝਾਟੇ ਬੰਦ ਹੋ ਜਾਂਦੇ ਆ, ਉਹ ਕੋਈ ਆਪਾਂ ਨੂੰ ਰੋਕਦਾ?
ਝੂਟੇ ਨਹੀਂ ਬੰਦ ਹੁੰਦੇ ਜੀ, ਮਾੜੇ ਮੋਟੇ ਚਲੋ ਬਾਹਲੀ ਬਾਰਿਸ਼ ਕਰਕੇ ਜੇ ਥੱਲਿਓਂ ਮਤਲਬ ਗਿੱਲਾ ਹੋਵੇ ਤਾਂ ਮਾੜਾ ਮੋਟਾ ਰੁਕ ਦਿੰਦਾ, ਨਹੀਂ ਤਾਂ ਰੈਗੂਲਰ ਹੀ ਚੱਲਦੇ ਆ, ਮੀਂਹ ਦੇ ਵਿੱਚ ਵੀ ਚੱਲਦੇ ਨੇਗੇ।
ਹਾਂਜੀ, ਓਕੇ। ਹੁਣ ਜਿੰਨੇ ਦਿਨ ਮੇਲਾ ਰਹੂਗਾ ਤੁਸੀਂ ਰੋਜ਼ ਆਉਣਾ?
ਮੈਂ ਕਿਹਾ ਜੀ ਇੱਥੇ ਹੀ ਰਹਿਣਾ ਉਨੇ ਦਿਨ।
ਓਕੇ।
ਹਾਂਜੀ, ਇੱਥੇ ਹੀ ਰਹਾਂਗੇ, ਸ਼ਾਮ ਨੂੰ ਜਾਂਦੇ ਹਾਂ ਅਸੀਂ।
ਨਹੀਂ, ਨੇੜੇ ਨੇੜੇ ਲੱਗਦੇ ਹੋ ਤੁਸੀਂ ਮੈਨੂੰ ਫਿਰ।
ਨੇੜੇ ਪਿੰਡ ਮੇਰਾ ਜੀ ਜੜਤੌਲੀ ਆ, ਨਾਮ ਮੇਰਾ ਵਿੱਕੀ ਆ।
ਓਕੇ,
ਹਾਂਜੀ, ਰਿਸ਼ਤੇਦਾਰੀ ਵੀ ਆ, ਛਪਾਰ ਹੀ ਰਹਿ ਪੈਂਦੇ ਅਸੀਂ ਤਾਂ।
ਚਲੋ ਫਿਰ ਤਾਂ ਬਹੁਤ ਸਹੀ ਆ ਵੀ ਛਪਾਰ ਆ ਕੇ ਰਿਸ਼ਤੇ ਨੂੰ ਤੰਗ ਕਰ ਰਹੇ ਹੋ ਤੁਸੀਂ, ਪੂਰਾ ਪ੍ਰਭਾਵ ਪਾਇਆ ਹੋਇਆ।
ਹਾਂ, ਉਨੇ ਦਿਨ। ਹਾਂਜੀ ਹਾਂਜੀ, ਤੰਗ ਪੂਰਾ ਕਰਦੇ ਹਾਂ। ਮੇਲਾ ਛਪਾਰ ਦਾ ਅਸੀਂ ਤਾਂ ਕਦ ਦੇ ਉਡੀਕਦੇ ਸੀਗੇ ਵੀ ਆਵੇ। ਮੀਂਹ ਨੇ ਚਲੋ ਥੋੜੀ ਬਹੁਤੀ ਦਿੱਕਤ ਪਾਈ ਆ, ਪਰ ਇੰਨੀ ਨਹੀਂ ਪਾਈ।
ਹਾਂ, ਓਕੇ, ਮਾੜੀ ਮੋਟੀ ਦਿੱਕਤ ਪਈ ਆ।
ਹਾਂਜੀ, ਮਾੜੀ ਮੋਟੀ ਹੈ ਜੀ ਆਉਣ ਜਾਣ ਮਾੜਾ ਮੋਟਾ, ਨਹੀਂ ਤਾਂ ਇਕੱਠ ਵੀ ਓਨਾ ਹੀ ਆ, ਨਜ਼ਾਰਾ ਵੀ ਓਨਾ ਹੀ ਆ, ਐਨ ਪੂਰਾ ਮਾਹੌਲ ਵਧੀਆ ਬਣਿਆ ਹੋਇਆ ਵਾ।
ਨਹੀਂ, ਇਹ ਪਤਾ ਵੀ ਲਾਇਆ ਕਿਉਂ ਜਾਂਦਾ ਮੇਲਾ ਹਰੇਕ ਸਾਲ?
ਇਹ ਮਾੜੀ ਇਹਦੇ ਜਗ੍ਹਾ ਜੀ ਬਾਬਾ ਗੁੱਗੇ ਦੀ, ਉਹਦੇ ਕਰਕੇ ਮਿੱਟੀ ਕੱਢਣ ਆਉਂਦੇ ਲੋਕ।
ਓਕੇ, ਅੱਛਾ ਜੀ,
ਹਾਂਜੀ, ਘਰੇ ਮਤਲਬ ਕਿਸੇ ਦੇ ਸੱਪ ਜਾਂ ਕੁਝ ਵੀ ਗੰਢ ਗੜੋਲੇ, ਉਹਦੇ ਵਾਸਤੇ ਮੇਲਾ ਲੱਗਦਾ।
ਹਾਂਜੀ।
ਇਹ ਪੰਜਾਬ ਦਾ ਮਸ਼ਹੂਰ ਮੇਲਾ ਜੀ, ਪੂਰੇ ਪੰਜਾਬ ਦਾ।
ਉਹ ਫਿਰ ਅਰਜਨ ਢਿੱਲੋਂ ਨੇ ਗਾਣਾ ਗਾਇਆ ਵੀ ਹੋਇਆ ਇਹਦੇ ਤੇ ਜੀ।
ਗਾਇਆ ਜੀ, ਗਾਇਆ ਗਾਇਆ, ਮਸ਼ਹੂਰ ਮੇਲਾ ਜੀ ਪੰਜਾਬ ਦਾ ਇਹ ਛਪਾਰ ਦਾ।
ਕਿੱਥੋਂ ਆਏ ਹੋ?
ਜੜਤੌਲੀ ਪਿੰਡ ਹੈ ਜੀ।
ਨਾਲ ਹੀ ਆਏ ਹੋ ਬਾਈ ਹੁਣਾਂ ਦੇ?
ਹਾਂਜੀ, ਨਾਲ ਹੀ ਹੈ।
ਅੱਛਾ, ਤੁਸੀਂ ਵੀ ਫਿਰ ਇਹ ਰਿਸ਼ਤੇਦਾਰਾਂ ਕੋਲ ਹੀ ਰਹਿੰਦੇ ਹੋ?
ਨਾ ਜੀ, ਹਾਂਜੀ, ਪਿੰਡ ਚਲੇ ਨਾ ਜੀ ਰਿਸ਼ਤੇਦਾਰ। ਹਾਂਜੀ, ਪੂਰਾ ਜੀ, ਪੂਰਾ ਫੁੱਲ।
ਵੀ ਆਨੰਦ ਆ ਰਿਹਾ ਮੇਲੇ?
ਇਹਦਾ ਸਾਲ ਬਾਅਦ ਮੈਂ ਕਿਹਾ ਛੇਤੀ ਮੇਲਾ ਆਵੇ ਤਾਂ ਅਸੀਂ ਸਵਾਦ ਲਈਏ ਪੂਰਾ ਜ਼ਿੰਦਗੀ ਦਾ।
ਠੀਕ ਆ ਜੀ। ਤੁਸੀਂ ਤਾਂ ਫਿਰ ਇਹ ਕਹਿ ਲਓ ਵੀ ਸਾਲ 'ਚ 3-4 ਵਾਰੀ ਆ ਜਾਇਆ ਕਰੋ।
ਹਾਂਜੀ, ਆ ਜਾਵੇ ਜ਼ਰੂਰ ਜੀ।
ਲੱਗੇ ਜੀ ਲੱਗੇ, ਮੈਂ ਤਾਂ ਕਹਿੰਦਾ ਸਿਆਲਾਂ 'ਚ ਵੀ ਲੱਗਿਆ ਕਰੇ, ਗਰਮੀਆਂ 'ਚ ਵੀ ਲੱਗਿਆ ਕਰੇ।
ਹਾਂਜੀ, ਬਹੁਤ ਚੰਗਾ ਲੱਗਦਾ ਸਾਨੂੰ ਆ ਕੇ ਉਰੇ।
ਸਹੀ ਆ ਜੀ, ਸਹੀ ਆ। ਦੇਖੋ, ਜਿੱਥੇ ਅਸੀਂ ਅੱਜ ਤੁਹਾਨੂੰ ਛਪਾਰ ਦਾ ਮੇਲਾ ਦਿਖਾਉਣ ਲੈ ਕੇ ਆਏ ਆ, ਉੱਥੇ ਸਾਨੂੰ ਇੱਕ ਬਜ਼ੁਰਗ ਮਿਲਦੇ ਨੇ ਜੋ ਕਿ ਇਹਨਾਂ ਨਾਲ ਗੱਲਬਾਤ ਕਰਦੇ ਆ। ਇਹ ਕਹਿੰਦੇ ਵੀ ਮੇਰਾ ਬੇਟਾ ਗੁੰਮ ਹੋ ਗਿਆ। ਇਹਨਾਂ ਤੋਂ ਪੁੱਛਦੇ ਆ ਵੀ ਕਦੋਂ ਗਿਆ ਸੀ, ਕੀ ਨਾਮ ਆ ਬੇਟੇ ਦਾ, ਜਿਹੜਾ ਥੋੜਾ ਜਿਹਾ ਸਾਨੂੰ ਦੱਸਣ ਤਾਂ ਜੋ ਅਸੀਂ ਇਸ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰ ਸਕੀਏ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਉਹਦੀ ਅੰਤ ਤੇ ਮੁੰਡੇ ਦੀ ਫੋਟੋ ਵੀ ਦਿਖਾਈ ਜਾਵੇ। ਅੰਕਲ, ਸਤਿ ਸ਼੍ਰੀ ਅਕਾਲ ਜੀ।
ਕਿਲ੍ਹਾ ਰਾਏਪੁਰ ਤੋਂ ਜੀ।
ਕਿੱਥੇ ਰਹਿੰਦੇ ਹੋ ਜੀ ਤੁਸੀਂ?
ਕਿਲ੍ਹਾ ਰਾਏਪੁਰ ਜੀ।
ਕਿਲ੍ਹਾ ਰਾਏਪੁਰ ਤੇ।
ਹਾਂਜੀ, ਖਾਰੇ ਖੂਹ ਕੋਲੇ ਜੀ।
ਜੀ, ਹੁਣ ਮੁੰਡਾ ਗੁੰਮਿਆ ਤੁਹਾਡਾ ਵੀ ਕਿੱਥੇ ਕਿੱਥੇ ਗੁੰਮਿਆ, ਕੀ ਨਾਮ ਆ?
5 ਤਰੀਕ ਦਾ ਜੀ, ਰਾਜਵੀਰ ਸਿੰਘ।
ਜੀ।
7 ਵਜੇ ਤੋਂ ਗੁੰਮ ਹੋ ਗਿਆ ਜੀ ਉਹ।
ਜੀ।
7:30 ਵਜੇ ਤੋਂ।
ਜੀ।
ਤੇ ਉਹ ਲੱਭ ਨਹੀਂ ਰਿਹਾ ਜੀ।
ਜੀ, ਆ ਇੱਕ ਵਾਰੀ ਫੜ ਲਿਓ ਤਾਂ ਜੋ ਕੈਪਚਰ ਹੋ ਜਵੇ। ਆਹ ਬੱਚਾ ਵਾ ਜਿਹੜਾ ਰਾਜਵੀਰ ਸਿੰਘ ਬਿੱਲਾ, ਪਿਤਾ ਇਹਦੇ ਅਮਰਜੀਤ ਸਿੰਘ, 5/9/2025 ਦਿਨ ਸ਼ੁੱਕਰਵਾਰ ਨੂੰ ਗੁੰਮ ਹੋਇਆ, ਜਿਹਦੀ ਉਮਰ 25 ਸਾਲ ਆ ਤੇ ਕੱਦ 5 ਫੁੱਟ 5 ਇੰਚ ਆ। ਕਿਰਪਾ ਕਰਕੇ ਜਿਹੜੇ ਵੀ ਵੀਰ ਭਾਈ ਨੂੰ ਪਤਾ ਲੱਗਦਾ, ਉਹ ਇਹਨਾਂ ਦੀ ਮਦਦ ਜ਼ਰੂਰ ਕਰਨ। ਦੇਖੋ, ਇਹ ਕੋਈ ਦਾਨ ਨਹੀਂ ਮੰਗਦੇ, ਕੋਈ ਸੇਵਾ ਨਹੀਂ ਮੰਗ ਰਹੇ, ਇਹ ਸਿਰਫ ਆਪਣਾ ਇੱਕ ਬੇਟਾ ਮੰਗ ਰਹੇ ਨੇ ਕਿ ਜੀ ਮੇਰਾ ਬੇਟਾ ਘਰੋਂ ਗਿਆ ਪਰ ਅੱਜ ਤੱਕ ਮਿਲਿਆ ਨਹੀਂ। ਵੀ ਅਸੀਂ ਵੀ ਤੁਹਾਨੂੰ ਦੇਖੋ ਇਹ ਸਾਰਾ ਮੇਲਾ ਦਿਖਾਇਆ, ਮੇਲੇ ਦੇ ਅੰਤ ਦੇ ਵਿੱਚ ਸਾਨੂੰ ਇਹ ਵੀਰ ਜੀ ਮਿਲੇ। ਇਹਨਾਂ ਨੇ ਸਾਨੂੰ ਦੱਸਿਆ ਵੀ ਮੈਂ ਤਾਂ ਦੇਖੋ ਆਹ ਚੀਜ਼ ਲੱਭਦਾ ਪਿਆ ਵੀ ਮੇਰਾ ਬੇਟਾ ਗੁੰਮ ਗਿਆ, ਵੀ ਮੇਰੀ ਹੈਲਪ ਕੀਤੀ ਜਾਵੇ। ਤੁਹਾਨੂੰ ਇੱਕ ਵਾਰੀ ਨਜ਼ਦੀਕ ਤੋਂ ਨਜ਼ਰ ਮਰਵਾ ਦਿੰਦੇ ਆ। ਇਸ ਵੀਡੀਓ ਨੂੰ ਆਪਣੇ ਪੇਜਾਂ ਤੇ ਜ਼ਰੂਰ ਪਾ ਦਿਓ ਤਾਂ ਜੋ ਇਸ ਪਿਓ ਨੂੰ ਉਸ ਦਾ ਪੁੱਤਰ ਮਿਲ ਸਕੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਦੇਖੋ, ਤੁਸੀਂ ਛਪਾਰ ਦਾ ਮੇਲਾ ਜ਼ਰੂਰ ਦੇਖੋ, ਦੇਖਣ ਵੀ ਆਓ, ਪਰ ਇਸ ਵੀਰ ਤੇ ਨਜ਼ਰ ਵੀ ਰੱਖੋ। ਜੇ ਕਿਤੇ ਨਜ਼ਰ ਆਉਂਦਾ ਹੈ ਤਾਂ ਨੀਚੇ ਦਿੱਤੇ ਕੰਟੈਕਟ ਨੰਬਰ ਤੇ ਇਹਨਾਂ ਦੀ ਸੂਚਨਾ ਵੀ ਦਿਓ।
ਇਹਦਾ ਪਾਥੀ ਨਹੀਂ ਜੀ, ਇਹਦਾ ਅਸਲੀ ਨਾਮ ਹੈਗਾ ਖਜਲਾ। ਇਹ ਆਪਣੇ ਛਪਾਰ ਰੀਤੀ ਦੇ ਹਿਸਾਬ ਨਾਲ ਜਿਸ ਟਾਈਮ ਅੱਗੇ ਕੱਚਾ ਹੁੰਦਾ ਸੀਗਾ ਇਹ, ਉਹ ਤੋਂ ਪਹਿਲਾਂ ਦਾ ਹੀ ਚੱਲਦਾ ਆਉਂਦਾ ਜੀ ਇਹ। ਮੈਨੂੰ 16 17 ਸਾਲ ਹੋ ਗਏ ਇਹਨੂੰ ਵੇਚਦੇ ਨੂੰ।
ਮੀਨਿੰਗ ਤੁਸੀਂ ਹਰੇਕ ਸਾਲ ਇੱਥੇ ਹੀ ਆਉਂਦੇ ਹੋ?
ਹਾਂਜੀ।
ਤੇ ਬਣਾਈ ਕਿਵੇਂ ਜਾਂਦੀ ਆ?
ਇਹ ਬਾਈ ਜੀ ਘੀ, ਮੈਦਾ ਔਰ ਇਹਦੇ ਵਿੱਚ ਰਿਫਾਈਂਡ ਪੈਂਦਾ ਜੀ।
ਤੇ ਇਹਨੂੰ ਆਪਾਂ ਘਰੇ ਜਾ ਕੇ ਰੱਖ ਸਕਦੇ ਹਾਂ ਇਦਾਂ ਵੀ ਜਾਂ ਉਹ 'ਚ ਰੱਖਣੀ ਪੈਂਦੀ ਫਰਿੱਜ 'ਚ?
ਇਹ ਜਿੰਨੀ ਬਾਸੀ ਹੋਊਗੀ ਓਨੀ ਵਧੀਆ ਹੋਊਗੀ ਇਹ। ਹੋਰ ਦੱਸੋ। ਇੱਕ ਮਹੀਨਾ ਤੁਸੀਂ ਇਹਨੂੰ ਜਿਵੇਂ ਰੱਖ ਕੇ ਜਿਵੇਂ ਮਰਜ਼ੀ ਖਾ ਲਓ। ਨਹੀਂ, ਉਹ ਕੋਈ ਜ਼ਰੂਰੀ ਨਹੀਂ ਹੈ, ਤਾਂ ਬਸ ਇੱਕ ਐਂ ਹੈ ਵੀ ਘਰ ਬੰਦਾ ਖਾਲੀ ਹੱਥ ਨਹੀਂ ਜਾਂਦਾ ਹੈਗਾ, ਪ੍ਰਸ਼ਾਦ ਦੇ ਤੌਰ ਤੇ ਲੈ ਜਾਂਦਾ ਜੀ।
ਓਕੇ।
ਹਾਂ ਜੀ।
ਮੈਂ ਬਰਫੀਆਂ ਵੀ ਦੇਖੀਆਂ ਵੀ ਸਾਡੇ ਸ਼ਹਿਰ 'ਚ ਨਹੀਂ ਹੁੰਦੀਆਂ ਵੀ।
ਇਸ ਮੇਲੇ 'ਚ ਹੀ ਹੁੰਦੀ ਹੈ ਜੀ, ਇਹ ਮੇਲੇ ਦਾ ਤੋਹਫਾ ਹੈ ਜੀ।
ਓਕੇ।
ਇਹ ਮੇਲੇ ਦਾ ਤੋਹਫਾ ਹੈ, ਸ਼ਾਨ ਹੈ ਮੇਲੇ ਦੀ। ਹੁਣ ਇਹ
ਨਿਗਾਹ ਨਿਗਾਹ 'ਚ ਹੀ ਬਣਦੀਆਂ ਤੁਹਾਡੇ?
ਹਾਂਜੀ ਹਾਂ, ਬਿਲਕੁਲ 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 ਫਰੈਸ਼। ਉਹ ਦੇਖੋ ਪਿੱਛੇ ਬਣ ਰਿਹਾ ਤਾਜ਼ਾ, ਉਹਨਾਂ ਕੀ ਬਣੂਗਾ ਜਿੰਨਾ ਕੁ ਵਿਕ ਜਾਵੇ। ਅੱਜ ਇਹ ਬਣ ਕੇ ਵਿਕ ਜਾਣਾ, ਕੱਲ੍ਹ ਨੂੰ ਫੇਰ ਦੁਬਾਰਾ ਤੋਂ ਸਟਾਰਟ ਹੋ ਜਾਣਾ। ਆਹ ਬੜੇ ਨੇ ਉਹ ਕਾਰੀਗਰ
ਓਕੇ।
ਮੇਲੀ ਫਿਰ ਰਹੇ ਨੇ ਜੀ। ਹੁਣ ਇਹ ਵਿਕ ਜਾਣਾ, ਫਿਰ ਉਸ ਤੋਂ ਬਾਅਦ ਉਹ ਥਾਲ ਲੱਗ ਜਾਣਾ, ਉਸ ਤੋਂ ਬਾਅਦ ਫੇਰ ਬਣਾਉਣਾ ਚਾਲੂ ਕਰ ਦੇਣਗੇ ਉਹ।
ਰੋਜ਼ ਦੀਆਂ ਇਹ ਨਵੀਆਂ ਹੀ ਬਣਦੀਆਂ?
ਹਾਂਜੀ ਹਾਂਜੀ, ਤਕਰੀਬਨ ਹਾਂ।
ਫਰੈਸ਼ ਬਣਦੇ, ਮੀਂਹ ਹਨੇਰੀ ਆ ਗਿਆ, ਢੱਕ ਲੈਂਦੇ ਹੋ ਕਿ ਨਹੀਂ ਢੱਕਦੇ?
ਬਿਲਕੁਲ ਬਿਲਕੁਲ, ਸਭ ਪੰਨੀਆਂ ਰੱਖੀਆਂ ਹੋਈਆਂ, ਤਰਪਾਲਾਂ ਰੱਖੀਆਂ ਹੋਈਆਂ, ਨਾਲ ਦੀ ਨਾਲ ਅਖਬਾਰ ਪਾ ਕੇ, ਕੱਪੜਾ ਪਾ ਕੇ ਪੂਰਾ ਪੈਕ।
ਚਲੋ ਹੁਣ ਤਾਂ ਅਸੀਂ ਕਹਿੰਦੇ।
ਵੀ ਤੁਹਾਨੂੰ ਢੱਕ ਨਹੀਂ ਰੱਖੀਆਂ, ਹੁਣ ਤਾਂ ਧੁੱਪ ਆ ਤੇ ਹੁਣ ਤਾਂ ਧੁੱਪ ਆ ਵੀ ਹੁਣ ਇੰਨੀ ਮੀਂਹ ਨੇਰੀ ਹੈ ਨਹੀਂ।
ਹੁਣ ਮੇਲਾ ਚੱਲ ਰਿਹਾ ਜੀ। ਹਾਂਜੀ ਹਾਂਜੀ, ਮੇਲਾ ਜੇਕਰ ਇਹ ਹਵਾ ਚੱਲਦੀ ਹੈ ਤਾਂ ਵੀ ਆਪਾਂ ਢੱਕਦੇ ਹਾਂ ਜੀ।
ਓਕੇ,
ਹਾਂਜੀ, ਕਿਉਂ ਇਹਦੇ ਪਰ ਮਿੱਠਾ ਲੱਗਿਆ, ਮਿੱਟੀ ਚਿੰਬੜਦੀ ਹੈ ਜੀ। ਬੰਦੇ ਖਾਣਗੇ, ਬਿਮਾਰ ਹੀ ਹੋਣਗੇ। ਅਗਰ ਫਰੈਸ਼ ਫਰੈਸ਼ ਵੇਚਾਂਗੇ ਤਾਂ ਆਪਣੇ ਕੋਲ ਕਸਟਮਰ ਆਉਣਗੇ ਜੀ। ਹੁਣ ਮੰਨ ਕੇ ਚੱਲੋ ਕੈਨੇਡਾ ਤੱਕ ਇਹ ਜਾਂਦੀ ਹੈ ਜੀ ਪਾਥੀ।
ਤੁਸੀਂ ਅੱਛਾ ਕੈਨੇਡਾ ਤੱਕ ਜਾਂਦੀ ਆ?
ਹਾਂਜੀ, ਹੁਣ ਫਤਿਹਗੜ੍ਹ ਸਾਹਿਬ ਪਿਛਲੇ ਸਾਹਿਬ ਮੈਂ ਘੱਟੋ ਘੱਟ ਵੀ ਮੰਨ ਕੇ ਚੱਲੋ ਇੱਕ ਬੰਦੇ ਨੇ 350 ਪਾਥੀ, ਕੱਲੀ 350 ਪਾਥੀ 16 ਡੱਬੇ ਭਰ ਗਏ ਸੀ ਕੈਨੇਡਾ ਵਾਸਤੇ।
ਓਕੇ, ਕੈਨੇਡਾ ਭੇਜਣ ਲਈ ਫਤਿਹਗੜ੍ਹ ਸਾਹਿਬ।
ਹਾਂ ਜੀ, ਫਤਿਹਗੜ੍ਹ ਸਾਹਿਬ ਤੋਂ। ਉਰੋਂ ਆ ਬਰਫੀ ਬੰਦਾ ਲੈ ਕੇ ਗਏ ਆ, ਉਹ ਨਹੀਂ ਦੱਸ ਕੇ ਗਿਆ ਵੀ ਕਿੱਥੇ ਲੈ ਕੇ ਜਾਣੀ ਹੈ।
ਅੱਛਾ ਜੀ। ਨਹੀਂ ਨਾ, ਬਰਫੀ 'ਚ ਤੁਸੀਂ ਰੰਗ ਪਾਉਂਦੇ ਹੋ, ਕੀ ਕਰਦੇ ਹੋ?
ਇਹ ਖਾਣ ਵਾਲਾ ਰੰਗ ਹੁੰਦਾ ਜੀ, ਫਲੇਵਰ।
ਓਕੇ, ਜਿਹੜਾ ਚੋਲਾਂ ਵਗੈਰਾ 'ਚ ਵੀ ਪੈਂਦਾ।
ਹਾਂਜੀ ਹਾਂਜੀ, ਉਹ ਹੁੰਦਾ ਜੀ, ਫਲੇਵਰ ਰੰਗ ਕਹਿ ਦਿੰਦੇ ਨੇ ਇਹਨੂੰ, ਉਹ ਹੈ ਜੀ ਇਹ।
ਓਕੇ।
ਦੂਸਰਾ ਰੰਗ ਤਾਂ ਕੰਮ ਨਹੀਂ ਕਰਦਾ ਜੀ ਇਹਦੇ ਉੱਪਰ ਜੀ।